ਮਹਾਂਪੁਰਖ ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਾ ਕੋਟਲਾ ਜਿਲਾ ਮੋਗਾ ਵਾਲਿਆਂ ਨੇ ਗੁਰਦੁਆਰਾ ਗੁਰੂ ਕੇ ਬਾਗ ਦੇ ਨਜ਼ਦੀਕ ਪਟਨਾ ਸਾਹਿਬ ਭਵਨ ਦੇ ਵਿੱਚ ਸੰਗਤਾਂ ਦੇ ਲਈ ਲੰਗਰ ਦੀ ਆਰੰਭਤਾ ਕੀਤੀ। ਲੰਗਰ ਦੀ ਇਹ ਸੇਵਾ 6 ਜਨਵਰੀ ਤੱਕ ਚੱਲਦੀ ਰਹੇਗੀ। ਤਖਤ ਸ੍ਰੀ ਹਰਿਮੰਦਰ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਦਲੀਪ ਸਿੰਘ ਵੱਲੋਂ 6 ਪੌੜੀ ਆਨੰਦ ਸਾਹਿਬ ਦਾ ਪਾਠ ਉਪਰੰਤ ਅਰਦਾਸ ਬੇਨਤੀ ਕਰਕੇ ਲੰਗਰ ਦੀ ਆਰੰਭਤਾ ਕੀਤੀ ਗਈ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸੰਗਤ ਨੂੰ ਲੰਗਰ ਛਕਾਇਆ ਗਿਆ।
ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੇ ਪਵਿੱਤਰ ਸਥਾਨ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇੱਕ ਬਖਸ਼ਿਸ਼ ਅਸੀਸ ਹਾਸਲ ਕਰਨ ਵਾਸਤੇ ਜਿੱਥੇ ਸਤਿਗੁਰਾਂ ਨੇ ਆਪਣੇ ਪੰਥ ਖਾਲਸਾ ਜੀ ਦੇ ਉੱਪਰ ਮਿਹਰਬਾਨੀ ਕੀਤੀ, ਉੱਥੇ ਨਾਲ ਹੀ ਦਾਸ ਤੇ ਜਿੰਨੇ ਵੀ ਖੋਸਾ ਪਰਿਵਾਰ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ ਉਹਨਾਂ ਤੇ ਪੰਜ ਪਿਆਰੇ ਸਾਹਿਬਾਨ ਜੀ ਦੀ ਅਸੀਸ ਸਦਕਾ ਲੰਗਰ ਦੀ ਸੇਵਾ ਜਿਹੜੀ ਹੈ ਉਹ ਕਰਵਾਈ। ਤਾਂ ਮੈਂ ਸਮਝਦਾ ਕਿ ਮੀਡੀਆ ਦਾ ਅੱਜ ਜਿਹੜਾ ਮਕਸਦ ਹੈਗਾ ਇਹ ਹੋਣਾ ਚਾਹੀਦਾ ਕਿ ਬਾਲਾ ਪ੍ਰੀਤਮ ਉਦੋਂ ਪਾਣੀ ਦੇ ਨਾਲ ਅਠਖੇਲੀਆਂ ਕਰਦਿਆਂ ਹੋਇਆਂ ਜੰਗਜੂ ਹੋਣ ਦੀ ਇੱਕ ਤਰਜਮਾਨੀ ਕੀਤੀ, ਤਾਂ ਅੱਜ ਆਪਣੇ ਜਿਹੜੇ ਪਾਣੀ ਨੇ ਉਹਨਾਂ ਨੂੰ ਸੰਭਾਲਣ ਲਈ, ਉਹਨਾਂ ਦੀ ਪੋਲਿਊਸ਼ਨ ਨੂੰ ਕੰਟਰੋਲ ਕਰਨ ਲਈ ਜੋ ਇੱਥੋਂ ਅਹਿਦ ਕਰਕੇ ਜਾ ਸਕਦੇ ਆ, ਤਾਂ ਮੈਂ ਸਮਝਦਾ ਸਤਿਗੁਰਾਂ ਦੇ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ। 2 ਨੰਬਰ ਤੇ ਬਾਲਾ ਪ੍ਰੀਤਮ ਨੇ ਸਾਨੂੰ ਤੰਦਰੁਸਤ ਰਹਿਣ ਵਾਸਤੇ ਸੋਹਣੀ ਖੁਰਾਕ ਦਾ ਜਿਹੜਾ ਵਚਨ ਦਿੱਤਾ। ਖੁਰਾਕ ਦਾ ਮਤਲਬ ਇਕੱਲਾ ਖਾਣਾ ਨਹੀਂ ਹੁੰਦਾ, ਖੁਰਾਕ ਦਾ ਮਤਲਬ ਹੰਢਾਉਣਾ ਵੀ ਹੁੰਦਾ, ਜਿਹਨੂੰ ਅਸੀਂ ਫਿਜ਼ੀਕਲ ਐਕਟੀਵਿਟੀ ਕਰਦੇ ਹਾਂ। ਤਾਂ ਮੈਂ ਸਮਝਦਾ ਬਾਲਾ ਪ੍ਰੀਤਮ ਦੀ ਦੂਜੀ ਅਸੀਸ ਹੋਏਗੀ ਕਿ ਜੇ ਖਾ ਰਹੇ ਹਾਂ ਤੇ ਉਹਦੇ ਨਾਲ ਨਾਲ ਸਰੀਰ ਨੂੰ ਹੰਢਾਉਣਾ ਸਿੱਖੀਏ, ਹੱਥੀਂ ਕੰਮ ਕਰਨਾ ਸਿੱਖੀਏ, ਤਾਂ ਕਿ ਗੁਰੂ ਸਾਹਿਬ ਦੀ ਅਸੀਸ ਹਾਸਲ ਹੋਵੇ। ਬਹੁਤ ਬਹੁਤ ਧੰਨਵਾਦ।
ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਪੁਰਬ ਦੀ ਸਭ ਤੋਂ ਪਹਿਲਾਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਅਤੇ ਸਭ ਤੋਂ ਪਹਿਲਾਂ ਇੱਥੇ ਦੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਜਥੇਦਾਰ ਅਤੇ ਪੰਜ ਪਿਆਰਿਆਂ ਵੱਲੋਂ ਅਤੇ ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ ਵੱਲੋਂ ਮਹਾਂਪੁਰਸ਼ ਸੰਤ ਬਾਬਾ ਗੁਰਮੀਤ ਸਿੰਘ ਜੀ ਨੂੰ ਬਹੁਤ ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ ਕਹਿੰਦੇ ਹਾਂ, ਜਿਨ੍ਹਾਂ ਨੇ ਇਸ ਮਹਾਨ ਰੂਪ ਦੇ ਵਿੱਚ ਆ ਕਰਕੇ ਇੱਥੇ ਲੰਗਰ ਲਗਾਉਣ ਦੀ ਸੇਵਾ ਲਈ ਹੈ। ਅਤੇ ਨਾਲ ਹੀ ਦਾਸ ਬੇਨਤੀ ਕਰਦਾ ਹੈ ਮਹਾਂਪੁਰਸ਼ਾਂ ਨੂੰ ਵੀ ਇਸੇ ਤਰ੍ਹਾਂ ਹਰੇਕ ਸਾਲ ਆ ਕਰਕੇ ਇੱਥੇ ਸੇਵਾ ਨਿਭਾਉਣ। ਅਤੇ ਇਹਦੇ ਸ਼ਬਦਾਂ ਦੇ ਨਾਲ ਦਾਸ ਮਾਫੀ ਚਾਹੁੰਦਾ ਤੇ ਤਮਾਮ ਸਿੱਖ ਸੰਗਤਾਂ ਨੂੰ ਦਾਸ ਬੇਨਤੀ ਕਰਨਾ ਚਾਹੁੰਦਾ ਵੀ ਹਰੇਕ ਸਾਲ ਇੱਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਵਿਖੇ ਗੁਰਪੁਰਬ ਦੇ ਵਿੱਚ ਪਹੁੰਚੋ ਅਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀਆਂ ਪ੍ਰਾਪਤ ਕਰੋ।
ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਤੇ ਰਹਿਮਤ ਦੇ ਸਦਕਾ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਸੰਤ ਬਾਬਾ ਗੁਰਮੀਤ ਸਿੰਘ ਜੀ ਮਹਾਂਪੁਰਖ ਖੋਸਾ ਕੋਟਲਾ ਵਾਲੇ ਹਰ ਸਾਲ ਹੀ ਆ ਕਰਕੇ ਵੱਡੇ ਪੱਧਰ ਦੇ ਉੱਤੇ ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਲੰਗਰ ਦੇ ਸੋਹਣੇ ਸੁਚੱਜੇ ਇੰਤਜ਼ਾਮ ਕਰਦੇ ਨੇ। ਸੋ ਇਸ ਵਾਰ ਵੀ ਮਹਾਰਾਜ ਦੀਆਂ ਅਸੀਸਾਂ ਲੈ ਕਰਕੇ ਤਕਰੀਬਨ 400 ਸੰਗਤ ਦਾ ਜਥਾ ਲੈ ਕਰਕੇ ਸੰਤ ਬਾਬਾ ਗੁਰਮੀਤ ਸਿੰਘ ਜੀ ਮਹਾਂਪੁਰਖ ਖੋਸਾ ਕੋਟਲਾ ਅਤੇ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਂਪੁਰਖ ਰੌਲੀ ਵਾਲੇ ਅਤੇ ਹੋਰ ਵੀ ਸੰਤ ਮਹਾਂਪੁਰਖਾਂ ਦੇ ਨਾਲ ਆ ਕਰਕੇ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ ਜੋ ਪ੍ਰਕਾਸ਼ ਕੁੰਜ, ਜਿੱਥੇ ਸੰਗਤਾਂ ਦੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ, ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੰਗਤ ਰੁਕਦੀ ਹੈ। ਸੋ ਉਹਨਾਂ ਦੇ ਲੰਗਰ ਦਾ ਇੰਤਜ਼ਾਮ ਬਹੁਤ ਜ਼ਰੂਰੀ ਹੁੰਦਾ ਹੈ। ਸੋ ਇਸ ਕਰਕੇ ਇਸ ਵਾਰ ਮਹਾਂਪੁਰਖਾਂ ਨੇ ਇੱਥੇ ਹੀ ਜਿਹੜਾ ਲੰਗਰ ਦਾ ਪ੍ਰਵਾਹ ਚਲਾਇਆ। ਸੋ ਅੱਜ ਸਾਰੇ ਤਖਤ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ, ਗ੍ਰੰਥੀ ਸਾਹਿਬਾਨ, ਹੋਰ ਸੇਵਾਦਾਰ, ਰਾਗੀ ਸਾਹਿਬਾਨ ਸਾਰਿਆਂ ਨੂੰ ਮਹਾਂਪੁਰਖਾਂ ਨੇ ਸੱਦਾ ਦਿੱਤਾ ਤੇ ਇਸ ਸਥਾਨ ਤੇ ਅੱਜ ਬੜੇ ਪਿਆਰ, ਬੜੀ ਸ਼ਰਧਾ ਦੇ ਨਾਲ, ਬਹੁਤ ਭਾਵਨਾ ਦੇ ਨਾਲ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਹੈ। ਸੋ ਮਹਾਰਾਜ ਕਿਰਪਾ ਕਰਨ, ਜਿੱਥੇ ਪੰਜ ਪਿਆਰੇ ਸਾਹਿਬਾਨ ਗੁਰੂ ਕੇ ਵਜ਼ੀਰਾਂ ਦੀ ਸੇਵਾ ਹੋਈ ਹੈ, ਉੱਥੇ ਸੰਗਤਾਂ ਦੀ ਕੀਤੀ ਹੋਈ ਸੇਵਾ ਮਹਾਂਪੁਰਖਾਂ ਦੀ ਸਤਿਗੁਰੂ ਦਰ ਤੇ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਕੌਮ ਪੰਥ ਦੀ ਸੇਵਾ ਕਰਨ ਦੀ ਬਲ ਬਖਸ਼ਿਸ਼ ਕਰਨ ਜੀ।
ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ, ਉਹਨਾਂ ਦੇ ਮਨ ਦੇ ਵਿੱਚ ਇੱਕ ਸੁੱਚਾ ਜਿਹਾ ਚਾਅ ਹੁੰਦਾ ਕਿ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਤੇ ਉਹ ਨਤਮਸਤਕ ਹੋਣ। ਸੰਤ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਖੋਸਾ ਕੋਟਲਾ ਵਾਲੇ ਮਹਾਂਪੁਰਸ਼ਾਂ ਨੇ ਇਸ ਸਥਾਨ ਤੇ ਪਹੁੰਚ ਕੇ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਸੰਗਤਾਂ ਦੇ ਲਈ ਲੰਗਰ ਦੀ ਸੇਵਾ ਕੀਤੀ ਹੈ ਤੇ ਹਰੇਕ ਸਿੱਖ ਉਹਦੇ ਵਿੱਚ ਭਗਤੀ ਭਾਵ ਵਿੱਚ ਭਿੱਜ ਕੇ ਸੇਵਾ ਕਰ ਰਿਹਾ ਹੈ। ਸਾਡਾ ਗੁਰੂ ਸਾਹਿਬ ਦੇ ਅਸਥਾਨ ਤੇ ਆਇਆ, ਸਾਡਾ ਨਤਮਸਤਕ ਹੋਇਆ ਤਾਂ ਪ੍ਰਵਾਨ ਹੋਣਾ, ਜੇ ਅਸੀਂ ਗੁਰੂ ਸਾਹਿਬ ਜੀ ਦੇ ਜੀਵਨ ਸਿੱਖਿਆ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਵਸਾ ਸਕੀਏ।